ਹਾਂਜੀ ਬਾਬਿਓ, ਕੀ ਹਾਲ ਚਾਲ ਆ ਸਾਰਿਆਂ ਦਾ? ਲਓ ਜੀ, ਅੱਜ ਵਲੌਗ ਦੀ ਸਟਾਰਟ ਕਰਦੇ ਆ ਅੱਠ ਨੇ ਤੇ ਟਾਈਮ ਹੋ ਗਿਆ ਅੱਠ ਵਜਣ ਵਾਲੇ ਆ। ਤੇ ਤੁਹਾਨੂੰ ਵੀ ਲੱਗਦਾ ਹੋਊ ਵੀ ਅੱਠ ਨੇ ਵਲੌਗ ਸਟਾਰਟ ਕਰਨ ਦਾ ਕੀ ਮਤਲਬ ਹੈ। ਤੇ ਬਾਬੇ ਅੱਜ ਹੈਗੀ ਆਪਣੀ ਪਾਣੀ ਦੀ ਵਾਰੀ, ਠੀਕ ਹੈ, ਰਾਤ ਨੂੰ। ਤੇ ਪਹਿਲਾਂ ਅੱਜ ਵੀ ਦਿਨੇ ਦਾ ਨਹੀਂ ਬਣਾਇਆ ਨਾ। ਤੇ ਸਾਢੇ ਅੱਠ ਪਾਣੀ ਵੱਢਣਾ ਆਪਾਂ ਤੇ ਬਾਰਾਂ ਬੂਰਾਂ ਵਜੇ ਤੱਕ ਹੈਗੀ ਹੈਗੀ। ਤੇ ਕਿਰਨ ਟਾਈਮ ਹੋਇਆ ਪਿਆ ਅੱਠ ਵੱਜ ਗਏ ਤੇ ਕਿਰਾਂ ਮੂਹੇ ਮਾਹੇ ਕਰਤੇ ਤੇ ਚੱਲਦੇ ਆ ਮੋਗੇ ਤੇ ਗੇੜਾ ਗੂੜਾ ਮਾਰ ਕੇ ਆਉਣ ਨਾਲ ਹਨਾ ਮਗਰ ਯਾਰ। ਤੇ ਉੱਥੋਂ ਮਗਰੋਂ ਪਾਣੀ ਵੱਢ ਕੇ ਲਿਆਵਾਂਗੇ ਤੇ ਚੱਲਦੇ ਆ ਤੇ ਚੱਲ ਕੇ ਤੁਹਾਨੂੰ ਦਿਖਾਉਣੇ ਆ ਫਿਰ, ਠੀਕ ਹੈ। ਤੇ ਫਿਰ ਚਲੋ ਚੱਲੀਏ ਆਪਾਂ। ਹਾਂਜੀ ਬਾਬੇ, ਤੇ ਲਓ ਜੀ, ਤੇ ਚੱਲ ਪਏ ਮੋਗੇ ਤੇ। ਮੋਟਰਸਾਈਕਲ ਤੇ ਆ ਗਏ ਸੀ ਆਪਾਂ, ਥੋੜੀ ਜਿਹੀ ਵਾਟਣਾ ਤੇ ਹਨੇਰਾ ਹੋ ਗਿਆ ਬੜਾ ਨਾ। ਤੇ ਹੁਣ ਚੱਲਦੇ ਆ ਮੋਗੇ ਤੇ। ਮੋਗਾ ਤੁਹਾਨੂੰ ਦਿਖਾਵਾਂ ਮੈਂ ਨਾ, ਇਹ ਇੱਥੇ ਦਿਸਣਾ ਨਹੀਂ, ਉਹ ਸਾਹਮਣੇ ਉਹ ਕੰਨੀ ਤੇ ਰਵਾਂ, ਉਹ ਦਰਖਤ ਨਹੀਂ ਦੇ ਤੇ ਉਹ ਉੱਥੇ ਮੋਗਾ ਗਾ। ਹੁਣ ਇੱਥੋਂ ਆਪਾਂ ਤੁਰ ਕੇ ਜਾਣਾਗਾ ਤੇ ਪਹਿਲਾਂ ਕ- ਪਾਣੀ ਵੇਖ ਲਈਏ ਕਿੰਨਾ ਕੁ ਮੋਗੇ ਚ ਨਾ। ਤੇ ਪਾਣੀ ਆਪਾਂ ਵੱਢਣਾ ਬਾਬੇ ਇੱਥੋਂ। ਇੱਕ ਮਿੰਟ ਨੇੜੇ ਚੱਲੀਏ ਮਾੜਾ ਜਿਹਾ। ਤੇ ਆਹ ਆਪਣੀ ਪਾਈਪ ਲਾਈਨ ਆ ਹਨਾ, ਇਹ ਆਹ ਵਾਲੀ ਪਾਈਪ ਲਾਈਨ ਹੈ, ਆਹ ਵਾਲੀ। ਇੱਥੋਂ ਤੱਕ ਖੋਲਣਾ ਆਪਾਂ ਪਾਣੀ ਦਾ ਮੋਟਰ, ਡੇਢ ਮੋਟਰ ਦਾ ਮਸਾਂ ਹੀ ਹੈ ਨਾ, ਮੋਟਰ ਦਾ ਹੋਊਗਾ। ਤੇ ਹੋ ਸਕਦਾ ਕਿ ਮੋਗਾ ਮੋਗਾ ਲੱਗਿਆ ਪਿਆ ਹੋਵੇ। ਤੇ ਚਲੋ ਫਿਰ ਵੇਖੀ ਚੱਲ ਕੇ ਮਗਰ ਨਾ ਤੇ ਦਿਖਾਉਣੇ ਤੁਹਾਨੂੰ ਵੀ। ਲਓ ਬਾਬਿਓ, ਤੇ ਆ ਗਏ ਆਪਾਂ ਕੱਸੀ ਤੇ, ਠੀਕ ਹੈ। ਵੇਹਣੇ ਆ ਮੋਗੇ ਮਾਗੇ ਕੁਝ ਲੱਗਿਆ ਤਾਂ ਨਹੀਂ ਹਨਾ। ਤੇ ਮਾੜਾ ਨੇੜੇ ਹੋ ਗਈ ਮੋਗੇ ਦੇ। ਕੱਸੀ 'ਚ ਪਾਣੀ ਕਿੰਨਾ ਕੁ ਹੈ? ਕੱਸੀ 'ਚ ਪਾਣੀ ਵੱਧ ਹੀ ਹੈ, ਜਾਇ ਤਾਂ ਹੈ ਨਹੀਂਗਾ, ਪਰ ਮੋਗੇ 'ਚ ਵੇਖ ਲਈਏ ਕੁਝ ਲੱਗਿਆ ਤਾਂ ਨਹੀਂ। ਹਮ, ਮੋਗਾ ਥੋੜਾ ਨੰਗਾ ਹੈ, ਪਊਆ ਲੱਗਿਆ ਪਿਆ ਮਾੜਾ ਜਿਹਾ। ਉਹਨੂੰ ਤਾਂ ਕੀ ਡਿੱਕਾ ਲਾਉਣਾ, ਪਰ ਫਿਰ ਵੀ ਵੇਖ ਲੈਨੇ ਆ। ਨਾ ਜੀ, ਓਕੇ ਰਿਪੋਰਟ ਆ ਮੋਗਾ ਦਾ। ਤੇ ਹੁਣ ਚੱਲੀਏ ਬਾਬੇ ਦਵਾ ਦਵਾ ਸਾਢੇ ਅੱਠ ਪਾਣੀ ਵੱਢਣਾ। ਤੇ ਟਾਈਮ ਹੋ ਗਿਆ ਹੁਣ ਦੇਖੋ ਅੱਠ ਵੱਜ ਕੇ ਤੇ ਨੌ ਮਿੰਟ ਹੋ ਗਏ ਤੇ ਵੀਹ ਮਿੰਟ ਨੂੰ ਵੱਢਣਾ ਪਾਣੀ ਆਪਾਂ। ਤੇ ਦਵਾ ਦਵਾ ਚੱਲੀਏ ਨਾ, ਚੱਕ ਲਈਏ ਕਹੀ ਕੋਈ ਆਪਣੀ ਸਮਾਨਾ ਸਾਰਾ ਤੇ ਚਲੋ ਫਿਰ ਚੱਲੀਏ। ਲਓ ਜੀ, ਤੇ ਮੋਗੇ ਤੇ ਗੇੜਾ ਗੂੜਾ ਮਾਰ ਕੇ ਆਪਾਂ ਆ ਗਏ ਹਨਾ। ਤੇ ਇੱਥੋਂ ਵੱਢਣਾ ਪਾਣੀ ਆਪਾਂ, ਆਹ ਢੱਕਣ ਖੋਲਣਾ ਤੇ ਉਹ ਬੰਦ ਕਰਨਾ, ਆਹ ਆਪਣੀ ਪਾਈਪ ਲੈਣਾ ਮੋਗੇ ਤੇ ਹਨਾ। ਤੇ ਬਸ ਪੰਜ ਕੁ ਮਿੰਟ ਰਹਿ ਗਏ ਤੇ ਸੱਤ ਅੱਠ ਪੱਚੀ ਹੋ ਗਏ ਤੇ ਸਿਰਫ ਪੰਜ ਮਿੰਟ ਰਹਿ ਗਏ। ਪੰਜ ਮਿੰਟਾਂ ਨੂੰ ਪਾਣੀ ਆਪਾਂ ਵੱਢ ਲੈਣਾਗਾ। ਤੇ ਕਿਰਾਂ ਖੜੇ ਆ ਤੇ ਫਿਰ ਚੱਲਦੇ ਆਪਾਂ ਉਧਰ ਨੂੰ। ਹਾਂਜੀ ਬਾਬੇ, ਤੇ ਚੱਪਲਾਂ ਲਾ ਦਈਏ, ਟਾਈਮ ਹੋ ਗਿਆ ਆਪਣੇ ਪਾਣੀ ਦਾ, ਠੀਕ ਹੈ। ਤੇ ਢੱਕਣ ਮੋੜ ਲਈਏ। ਲਓ ਜੀ, ਤੇ ਮਿੱਟੀ ਆ, ਇੱਕ ਹੁਣ ਮਿੱਟੀ ਮੁੱਟੀ ਕੱਢ ਦਈਏ ਹਨਾ, ਪਾਣੀ ਪੂਣੀ ਵੱਢ ਲਈਏ ਤੇ ਤੁਹਾਡੇ ਨਾਲ ਫੇਰ ਹੀ ਗੱਲਬਾਤ ਕਰਦੇ ਆਂ। ਲਓ ਬਾਬਿਓ, ਤੇ ਪਾਣੀ ਆਪਾਂ ਵੱਢ ਲਿਆ ਜੀ ਤੇ ਆ ਗਏ ਆਪਣੇ ਕੋਠੇ ਕੋਲੇ। ਤੇ ਪਾਣੀ ਡਿੱਗਣ ਲੱਗ ਗਿਆ ਦਵਾ ਦਵ। ਇੱਥੇ ਕਰਤਾ ਮੂੰਹਾਂ ਤੇ ਵਿੱਚ ਹੀ ਛੱਡਤੀ, ਲਾਈਟ ਚੱਲੀ ਸੀ, ਵਿੱਚ ਹੀ ਮੋਟਰ ਛੱਡਤੀ। ਮੈਂ ਚੇਬੀ ਕੱਢਦੇ ਸਾਰੇ ਬਾਂਹ ਦੇ ਆਪਾਂ ਨਾ। ਤੇ ਹੁਣ ਪਾਣੀ ਪੂਣੀ ਪਈ ਆ, ਰੋਟੀ ਨਾਲ ਲੈ ਕੇ ਰੋਟੀ ਰਾਟੀ ਖਾ ਲਈ ਨਾ ਯਾਰ। ਤੇ ਬਾਕੀ ਹਵਾ ਬਹੁਤ ਚੱਲੀ ਹੈ ਤੇਜ਼। ਇੱਕ ਮਿੰਟ, ਤੇ ਆਹ ਦੇਖੋ ਹਵਾ ਬਹੁਤ ਤੇਜ਼ ਚੱਲੀ ਨਹੀਂ। ਬਾਕੀ ਹੁਣ ਵੀਡੀਓ ਥੋੜੀ ਕਲੈਰਿਟੀ ਖਰਾਬ ਹੁੰਦੀ ਹੈ, ਰਾਤ ਦਾ ਟਾਈਮ ਹੈ ਨਾ, ਤੇ ਤਾਂ ਕਰਕੇ ਥੋੜੀ ਤਕਲੀਫ ਜਿਹੀ ਆ ਰਹੀ ਹੈ। ਲਗਭਗ ਪਾਣੀ ਸਹੀ ਹੈ, ਸੈੱਟ ਹੈ। ਮਗਰ ਮੂਹਰੇ ਵੀ ਗੇੜਾ ਇੱਕ ਵਾਰੀ ਮਾਰ ਕੇ ਆਵਾਂਗੇ ਨਾ, ਵੇਖ ਕੇ ਆਵਾਂਗੇ, ਕਿਉਂਕਿ ਉਹਦੇ ਮੂੰਹਾਂ ਭੰਨੇ ਆਪਣਾ ਨਾ, ਤੇ ਮੂੰਹਾਂ ਭੰਨਿਆ ਸੀਗਾ। ਮੈਂ ਕਿਹਾ ਚੱਲ ਇੱਕ ਪੈਪ ਵੇਚ ਕੇ ਪਾਣੀ ਲੰਘ ਜੇ, ਜੇ ਲੰਘ ਗਿਆ ਠੀਕ ਹੈ, ਫਿਰ ਤਾਂ ਕੰਮ ਆਪਣਾ ਕਾਮਯਾਬ ਹੋ ਜਾਊਗਾ ਹਨਾ, ਤੇ ਨਹੀਂ ਫਿਰ ਦੋਵਾਂ ਚ ਲਿਆਉਣਾ ਪਿਆ ਕਰੂਗਾ। ਉਹ ਆਪਦੇ ਨੇ ਕੰਮ ਸਾਰਾ ਹੀ ਕਰਿਆ ਵੀ ਲੰਘ ਜਾ ਕਰੂ ਪਾਣੀ। ਚਲੋ ਫਿਰ ਬੰਨੇ ਆ, ਰੋਟੀ ਪਾਣੀ ਖਾਣੇ ਆ ਬਹਿ ਕੇ ਨਾ ਆਪਾਂ, ਤੇ ਪਾਣੀ ਪਈ ਜਾਣ ਦੋ, ਤੇ ਅੱਧੇ ਘੰਟੇ ਨੂੰ ਚੱਲ ਕੇ ਆਵਾਂ ਮਗਰ ਤੇ ਗੇੜਾ ਗੂੜਾ ਵੀ ਮਾਰ ਕੇ ਆਵਾਂਗੇ। ਤੇ ਬਾਰੀ ਹੈਗੀ ਆਪਣੀ ਬਾਰਾਂ ਵਜੇ ਤੱਕ ਘੱਟੋ ਘੱਟ ਨਾ, ਸਾਢੇ ਗਿਆਰਾਂ ਬਾਰਾਂ ਇੱਥੇ ਤੱਕ ਹੈਗੀ, ਸਾਢੇ ਗਿਆਰਾਂ ਬਣਾਉਣਾ ਵੀ ਹਾਂ, ਸਾਢੇ ਅੱਠ ਵੱਢ ਕੇ ਸਾਢੇ ਗਿਆਰਾਂ, ਤਿੰਨ ਘੰਟੇ ਵਾਰੀ ਦੇ ਆ। ਤੇ ਵਿੱਚ ਹੀ ਪੀਂਦਾ ਆਪਣਾ ਟਿਊਬਵੈੱਲ, ਠੀਕ ਹੈ। ਤੇ ਚਲੋ ਫਿਰ ਬਹਿੰਦੇ ਆ ਤੇ ਘਰ ਦੇ ਹੁਣ ਸ਼ੇਅਰ ਆਪਾਂ। ਹਾਂਜੀ ਬਾਬਿਓ, ਲਓ ਜੀ, ਤੇ ਰੋਟੀ ਰਾਟੀ ਖਾ ਲਈ ਨਾ ਆਪਾਂ, ਤੇ ਸਮਾਨ ਧਰ ਦਈਏ ਅੰਦਰ ਆਪਣਾ, ਤੇ ਮਾੜਾ ਜਿਹਾ ਚੱਲ ਕੇ ਆਪਾਂ ਮਾੜਾ ਮਗਰ ਗੇੜਾ ਮਾਰ ਆਈਏ ਨਾ, ਵੀ ਪਾਣੀ ਕਿੰਨਾ ਚੜਦਾ ਉਹ ਵੇਖ ਆਈਏ। ਤੇ ਇੱਕ ਪੈਪ 'ਚ ਕਰਿਆ ਸੀ ਪਾਣੀ ਨਾ, ਤੇ ਚਲੋ ਫਿਰ ਚੱਲ ਗਏ ਨੇ, ਤੇ ਸਮਾਨ ਸਮੂਨ ਸਾਈਡ ਤੇ ਕਰ ਦਈਏ, ਤੇ ਭਾਂਡੇ ਭੁੰਡੇ ਕੀ ਕੁੱਤਾ ਕਾਤਾ ਆ ਜਾਂਦਾ ਚੱਕ ਦਈਏ, ਤੇ ਚੱਲਦੇ ਆਂ, ਤੇ ਚੱਲ ਕੇ ਤੁਹਾਨੂੰ ਦਿਖਾਉਣੇ ਆ ਫਿਰ ਆਪਾਂ। ਲਓ ਬਾਬਿਓ, ਤੇ ਗੇੜਾ ਗੂੜਾ ਮਾਰ ਕੇ ਬਾਬਿਓ ਆ ਗਏ ਗਾਂਹ ਪਾ ਉੱਥੋਂ ਮੂੰਹਾਂ ਸੀਗਾ। ਪਾਣੀ ਵੇਖਣਾ ਚੜਦਾ ਕਿ ਨਹੀਂ ਚੜਦਾ। ਪਾਣੀ ਹਜੇ ਤੱਕ ਤਾਂ ਬਈ ਘੰਟਾ ਸਵਾ ਘੰਟਾ ਹੋ ਗਿਆ ਨਾ, ਤੇ ਗਿੱਠ ਨੀਵਾਂ ਫਿਰਦਾ ਅਜੇ ਤਾਂ ਆਰਾਮ ਨਾਲ। ਤੇ ਪਾਣੀ ਲਗਭਗ ਵੀ ਕਰਿਆ ਥੋੜਾ ਜਿਹਾ ਵੀ ਮਿਹਨਤ ਦਾ ਫਲ ਪੈ ਹੀ ਗਿਆ, ਵੀ ਪਾਣੀ ਠੀਕ ਚੱਲ ਰਿਹਾ। ਦੇਖੋ ਆਹ ਪਾਈਪ ਤੋਂ ਇੱਥੋਂ ਇਹਨੂੰ ਆਹ ਪਾਈਪ ਜਿਹੜੇ ਇੱਥੋਂ ਪਾਣੀ ਨਿਕਲਦਾ ਨਾ, ਇਹ ਇੱਥੋਂ ਮੂੰਹਾਂ ਖੁੱਲਾ ਕਰਿਆ ਸੀ ਆਪਾਂ ਨਾ ਵਧੀਆ ਚੰਗੀ ਤਰ੍ਹਾਂ ਨਾਲ, ਵੀ ਗਿੱਠ ਡੇਢ ਗਿੱਠ ਹੋਰ ਭੰਨਤਾ ਸੀਗਾ ਤੇ ਭੰਨ ਕੇ ਮਸਾਲਾ ਲਾਇਆ ਸੀਗਾ, ਤੇ ਉਹ ਤੁਸੀਂ ਬਾਕੀ ਵੀਡੀਓ 'ਚ ਵੇਖਿਆ ਹੀ ਆਪਣੀ 'ਚ ਨਾ। ਤੇ ਕਿਰਾ ਪਾਣੀ ਠੀਕ ਚੱਲੀ ਜਾਂਦਾ, ਓਕੇ ਰਿਪੋਰਟ ਆ ਹਨਾ, ਕਿਰਾ ਕੋਈ ਦਿੱਕਤ ਨਹੀਂ, ਕਿਰਾ ਚੱਲ ਰਿਹਾ। ਤੇ ਕਿਰਾ ਆਪਣਾ ਮੰਜਾ ਪਿਆ ਉਹ ਸਾਹਮਣੇ, ਇਹ ਸਾਹਮਣੇ ਮੰਜਾ ਹੁੰਦੇ ਸੀ ਰਿਹਾ ਇਹ ਆ ਰਿਹਾ ਮੰਜਾ ਇੱਥੇ ਸਾਹਮਣੇ। ਤੇ ਪੈਨੇ ਆਰਾਮ ਨਾਲ। ਤੇ ਟਾਈਮ ਲਗਭਗ ਨਾ ਬਾਹਲਾ ਵੀ ਹੋ ਗਿਆ ਉਹ ਦਸ ਸਵਾ ਦਸ ਦਾ ਟਾਈਮ ਹੋ ਗਿਆ ਹੋਊਗਾ। ਜੇ ਤੁਸੀਂ ਕਹਿੰਦੇ ਹੋ ਤਾਂ ਮੈਂ ਇੱਕ ਮਿੰਟ ਖੜ੍ਹ ਜਾ ਟਾਈਮ ਦਿਖਾ ਹੀ ਦਿੰਦਾ, ਨਹੀਂ ਵਾਲਾ ਆਖਦਾ ਮੈਂ ਗੱਪ ਮਾਰੀ ਜਾਂਦੇ ਆ। ਇਹ ਲਓ ਜੀ, ਦਸ ਵੱਜ ਕੇ ਸੋਲਾਂ ਮਿੰਟ ਹੋ ਗਏ ਹਨਾ, ਤੇ ਲਾਈਟ ਵੀ ਚੱਲੀ ਜਾਂਦੀ, ਚੱਲ ਵਧੀਆ ਗੱਲ ਹੈ, ਵਿੱਚ ਹੀ ਮੋਟਰ ਪਈ ਜਾਂਦੀ ਆਪਣੀ, ਤੇ ਕੋਈ ਦਿੱਕਤ ਵਾਲੀ ਗੱਲ ਨਹੀਂ, ਤੇ ਵਧੀਆ ਸਾਰਾ ਭਰ ਜੂਗਾ, ਤੇ ਮੁੜ ਕੇ ਆਪਾਂ ਨੂੰ ਦੋ ਦਿਨ ਲੋੜ ਨਹੀਂ ਗੀ, ਪਾਣੀ ਸੁੱਕਦਾ ਨਹੀਂ ਆਪਣੇ। ਚਲੋ ਵੀ ਤੇ ਪੈਨੇ ਕਰਾਂ ਤੇ ਆਰਾਮ ਨਾਲ ਪਾਣੀ ਪਈ ਜਾਣ ਦਿਓ, ਤੇ ਗੇੜਾ ਮਾਰ ਇੱਕ ਵਾਰੀ ਗੇੜਾ ਲੋੜ ਪਈ ਤਾਂ ਮਾਰ ਆਵਾਂਗੇ ਮਗਰ ਨਾ, ਤੇ ਨਹੀਂ ਫਿਰ ਇੰਨੇ ਮੁੰਡਾ ਆਈ ਜਾਊ ਦੂਜਾ ਜਿਹਨੇ ਵੱਢਣਾ ਪਾਣੀ, ਜਿਹਨੇ ਮੈਂ ਤੇ ਮਤਲਬ ਉਹ ਮੁੰਡੇ ਨੇ ਆਹ ਮੂੰਹ 'ਚ ਪਾਣੀ ਉਹ ਨਹੀਂ ਸੈੱਟ ਕਰਿਆ, ਭੰਨਿਆ ਸੈੱਟ ਕਰਿਆ ਸੀਗਾ, ਉਹ ਆਊਗਾ ਤੇ ਉਹਨੇ ਪਾਣੀ ਵੱਢਣਾ ਆਪਾਂ ਤੋਂ ਸਾਢੇ ਗਿਆਰਾਂ ਵਜੇ। ਤੇ ਚਲੋ ਫਿਰ ਪੈਨੇ ਕਰਾਂ ਤੇ ਕਰਦੇ ਹੁਣ ਸ਼ੇਅਰ। ਲਓ ਜੀ, ਤੇ ਪਾਣੀ ਬਾਬੇ ਵੱਢਿਆ ਗਿਆ, ਸਾਢੇ ਗਿਆਰਾਂ ਹੋ ਗਏ, ਤੇ ਗੇੜਾ ਛੇੜਾ ਮਾਰ ਆਈ ਗਿਆ ਨਾ, ਤੇ ਵੱਢ ਕੇ ਲੈ ਗਿਆ ਗੁਰਪ੍ਰੀਤ ਸਿੰਘ ਜਾਂਦਾ ਉਹ ਇੱਥੋਂ ਮਤਲਬ ਮੋੜ ਤੁਰਿਆ, ਤੇ ਉਹ ਜਾਂਦਾ ਸਾਹਮਣੇ।
ਤੇ ਆਹ ਚਰਨ ਬਣਾਉਣਾ ਪੈਂਦਾ ਨਾ, ਉਹ ਤੁਰਿਆ ਜਾਂਦਾ, ਪਾਣੀ ਵੱਢ ਕੇ ਲੈ ਗਿਆ ਉਹ। ਤੇ ਹੁਣ ਆਪਾਂ ਵੀ ਚੱਲ ਕੇ ਗੇੜਾ ਮਾਰਿਆ ਚਾਰ ਚੁਫੇਰੇ ਨਾ, ਵੀ ਪਾਣੀ ਪੂਣੀ ਕਿਵੇਂ ਕੋਈ ਚੱਲੀ ਜਾਂਦਾ, ਵੀ ਕੋਈ ਖੱਡ ਖੁੱਡ ਤੇ ਨਹੀਂ ਹੋਈ। ਤੇ ਫਿਰ ਮੋਟਰ ਦੂਜੇ ਪਾਸੇ ਮੋੜ ਕੇ ਦੂਜੀ ਥਾਂ 'ਚ ਤੇ ਚੱਲਦੇ ਹਾਂ ਆਪਾਂ ਘਰ ਨੂੰ ਹਨਾ, ਤੇ ਵੇਖ ਲਈਏ ਪਾਣੀ ਫਿਰ ਆਪਾਂ। ਲਓ ਬਾਬਿਓ, ਤੇ ਆਪਣੀ ਪਾਣੀ ਦੀ ਵਾਰੀ ਗਈ ਨਿਬੜ ਹਨਾ, ਤੇ ਬੰਨ ਨੂੰ ਸੈੱਟ ਕਰਤੇ ਤੇ ਮੋਟਰ ਦੂਜੇ ਛੱਡਤੀ ਦੂਜੇ ਪਾਸੇ ਹਨਾ। ਤੇ ਹੁਣ ਚੱਲਦੇ ਆਪਾਂ ਘਰੇ। ਤੇ ਪਹਿਲਾਂ ਹੁਣ ਟਾਈਮ ਦਿਖਾ ਦਈਏ ਵੀ ਟਾਈਮ ਕੀ ਹੋ ਗਿਆ ਬਾਬਿਓ। ਖੇਤ ਦੇਖੋ ਜੀ, ਬਾਰਾਂ ਵੱਜ ਕੇ ਚਾਰ ਮਿੰਟ ਹੋ ਗਏ। ਤੇ ਚੱਲੀਏ, ਪਾਣੀ ਪੂਣੀ ਵੱਢਿਆ ਗਿਆ ਹੁਣ, ਤੇ ਵਲੌਗ ਦੀ ਕਰ ਦਈਏ ਐਂਡਿੰਗ, ਰਾਤ ਵਾਲਾ ਵਲੌਗ, ਪਾਣੀ ਵਾਲਾ ਵਲੌਗ, ਠੀਕ ਹੈ। ਤੇ ਚਲੋ ਬਾਬੇ, ਓਕੇ ਬਾਏ ਬਾਏ ਸਾਰੇ ਵੀਰਾਂ ਨੂੰ, ਤੇ ਮਿਲਦੇ ਕਿ ਨਵੀਂ ਵੀਡੀਓ ਨਾਲ। ਤੇ ਬਣੇ ਰਹੋ ਬਸ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਲਾਈਕ ਸ਼ੇਅਰ ਕਮੈਂਟ ਕਰ ਦਿਓ ਦੱਬ ਕੇ। ਤੇ ਓਕੇ ਬਾਏ ਬਾਏ ਸਾਰੇ ਵੀਰਾਂ ਨੂੰ ਤੇ ਲਵ you.